ਕੰਟਰੋਲ ਰੂਮ ਤੋਂ ਫੋਨ ਗਿਆ ਤੇ ਮੌਕੇ ਤੇ 3 ਮਿੰਟ ਦੇ ਵਿੱਚ SSF ਦੀ ਟੀਮ ਤੇ ਜ਼ਿਲ੍ਹਾ ਪੁਲਿਸ ਦੀ PCR ਦੀ ਟੀਮ ਮੌਕੇ ਤੇ ਪਹੁੰਚੀ, ਜਿਹਦੇ ਵਿੱਚ ਜਸਵਿੰਦਰ ਸਿੰਘ ਤੇ ASI Harbans Singh ਮੌਕੇ ਤੇ ਪਹੁੰਚੇ ਤੇ ਬੜੀ ਦਲੇਰੀ ਨਾਲ ਚਾਰੋਂ ਮੈਂਬਰ ਕਾਰ ਚੋਂ ਕੱਢੇ ਤੇ ਹਸਪੀਟਲ ਪਹੁੰਚਾਏ। ਤੇ ਅੱਜ ਅਸੀਂ ਕਾਰ ਵੀ ਉਸ ਨਾਲੇ ਚੋਂ ਕੱਢ ਲਈ ਹੈ। ਤੇ ਮੈਂ ਆਪਣੇ ਸਾਰੇ ਬਹਾਦਰ ਜਵਾਨਾਂ ਨੂੰ ਇਸ ਚੀਜ਼ ਦੀ ਵਧਾਈ ਦਿੰਦਾ, ਜਿਨ੍ਹਾਂ ਨੇ ਚਾਰ ਮੈਂਬਰਾਂ ਦੀ ਜਾਨ ਬਚਾਈ ਤੇ ਉਹਨਾਂ ਨੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ। ਰਾਤ ਨੂੰ ਕਰੀਬ 11 ਤੋਂ 12 ਵਜੇ ਦੇ ਵਿੱਚ ਧੂਰੀ ਵੱਲੋਂ ਚਾਰ ਪਰਿਵਾਰਕ ਮੈਂਬਰ ਕਾਰ ਤੇ ਫੰਕਸ਼ਨ ਅਟੈਂਡ ਕਰਕੇ ਆ ਰਹੇ ਸੀ। ਅਚਾਨਕ ਕਾਰ ਦਾ ਸੰਤੁਲਨ ਵਿਗੜਿਆ ਤੇ ਉਹ ਇੱਕ ਡੂੰਘੇ ਨਾਲੇ ਦੇ ਵਿੱਚ ਕਾਰ ਪਲਟ ਗਈ। ਪਿੱਛੇ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਆ ਰਹੇ ਸੀ। ਉੱਥੋਂ ਕੰਟਰੋਲ ਰੂਮ ਤੋਂ ਫੋਨ ਗਿਆ ਤੇ ਮੌਕੇ ਤੇ 3 ਮਿੰਟ ਦੇ ਵਿੱਚ SSF ਦੀ ਟੀਮ ਤੇ ਜ਼ਿਲ੍ਹਾ ਪੁਲਿਸ ਦੀ PCR ਦੀ ਟੀਮ ਮੌਕੇ ਤੇ ਪਹੁੰਚੀ, ਜਿਹਦੇ ਵਿੱਚ ਜਸਵਿੰਦਰ ਸਿੰਘ ਤੇ ASI Harbans Singh ਮੌਕੇ ਤੇ ਪਹੁੰਚੇ ਤੇ ਬੜੀ ਦਲੇਰੀ ਨਾਲ ਚਾਰੋਂ ਮੈਂਬਰ ਕਾਰ ਚੋਂ ਕੱਢੇ ਤੇ ਹਸਪੀਟਲ ਪਹੁੰਚਾਏ। ਤੇ ਅੱਜ ਅਸੀਂ ਕਾਰ ਵੀ ਉਸ ਨਾਲੇ ਚੋਂ ਕੱਢ ਲਈ ਹੈ। ਤੇ ਮੈਂ ਆਪਣੇ ਸਾਰੇ ਬਹਾਦਰ ਜਵਾਨਾਂ ਨੂੰ ਇਸ ਚੀਜ਼ ਦੀ ਵਧਾਈ ਦਿੰਦਾ, ਜਿਨ੍ਹਾਂ ਨੇ ਚਾਰ ਮੈਂਬਰਾਂ ਦੀ ਜਾਨ ਬਚਾਈ ਤੇ ਉਹਨਾਂ ਨੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ। ਰਾਤ ਨੂੰ ਕਰੀਬ 11 ਤੋਂ 12 ਵਜੇ ਦੇ ਵਿੱਚ ਧੂਰੀ ਵੱਲੋਂ ਚਾਰ ਪਰਿਵਾਰਕ ਮੈਂਬਰ ਕਾਰ ਤੇ ਫੰਕਸ਼ਨ ਅਟੈਂਡ ਕਰਕੇ ਆ ਰਹੇ ਸੀ। ਅਚਾਨਕ ਕਾਰ ਦਾ ਸੰਤੁਲਨ ਵਿਗੜਿਆ ਤੇ ਉਹ ਇੱਕ ਡੂੰਘੇ ਨਾਲੇ ਦੇ ਵਿੱਚ ਕਾਰ ਪਲਟ ਗਈ। ਪਿੱਛੇ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਆ ਰਹੇ ਸੀ। ਉੱਥੋਂ ਕੰਟਰੋਲ ਰੂਮ ਤੋਂ ਫੋਨ ਗਿਆ ਤੇ ਮੌਕੇ ਤੇ 3 ਮਿੰਟ ਦੇ ਵਿੱਚ SSF ਦੀ ਟੀਮ ਤੇ ਜ਼ਿਲ੍ਹਾ ਪੁਲਿਸ ਦੀ PCR ਦੀ ਟੀਮ ਮੌਕੇ ਤੇ ਪਹੁੰਚੀ, ਜਿਹਦੇ ਵਿੱਚ ਜਸਵਿੰਦਰ ਸਿੰਘ ਤੇ ASI Harbans Singh ਮੌਕੇ ਤੇ ਪਹੁੰਚੇ ਤੇ ਬੜੀ ਦਲੇਰੀ ਨਾਲ ਚਾਰੋਂ ਮੈਂਬਰ ਕਾਰ ਚੋਂ ਕੱਢੇ ਤੇ ਹਸਪੀਟਲ ਪਹੁੰਚਾਏ। ਤੇ ਅੱਜ ਅਸੀਂ ਕਾਰ ਵੀ ਉਸ ਨਾਲੇ ਚੋਂ ਕੱਢ ਲਈ ਹੈ। ਤੇ ਮੈਂ ਆਪਣੇ ਸਾਰੇ ਬਹਾਦਰ ਜਵਾਨਾਂ ਨੂੰ ਇਸ ਚੀਜ਼ ਦੀ ਵਧਾਈ ਦਿੰਦਾ, ਜਿਨ੍ਹਾਂ ਨੇ ਚਾਰ ਮੈਂਬਰਾਂ ਦੀ ਜਾਨ ਬਚਾਈ ਤੇ ਉਹਨਾਂ ਨੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ। ਰਾਤ ਨੂੰ ਕਰੀਬ 11 ਤੋਂ 12 ਵਜੇ ਦੇ ਵਿੱਚ ਧੂਰੀ ਵੱਲੋਂ ਚਾਰ ਪਰਿਵਾਰਕ ਮੈਂਬਰ ਕਾਰ ਤੇ ਫੰਕਸ਼ਨ ਅਟੈਂਡ ਕਰਕੇ ਆ ਰਹੇ ਸੀ। ਅਚਾਨਕ ਕਾਰ ਦਾ ਸੰਤੁਲਨ ਵਿਗੜਿਆ ਤੇ ਉਹ ਇੱਕ ਡੂੰਘੇ ਨਾਲੇ ਦੇ ਵਿੱਚ ਕਾਰ ਪਲਟ ਗਈ। ਪਿੱਛੇ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਆ ਰਹੇ ਸੀ। ਉੱਥੋਂ ਕੰਟਰੋਲ ਰੂਮ ਤੋਂ ਫੋਨ ਗਿਆ ਤੇ ਮੌਕੇ ਤੇ 3 ਮਿੰਟ ਦੇ ਵਿੱਚ SSF ਦੀ ਟੀਮ ਤੇ ਜ਼ਿਲ੍ਹਾ ਪੁਲਿਸ ਦੀ PCR ਦੀ ਟੀਮ ਮੌਕੇ ਤੇ ਪਹੁੰਚੀ, ਜਿਹਦੇ ਵਿੱਚ ਜਸਵਿੰਦਰ ਸਿੰਘ ਤੇ ASI Harbans Singh ਮੌਕੇ ਤੇ ਪਹੁੰਚੇ ਤੇ ਬੜੀ ਦਲੇਰੀ ਨਾਲ ਚਾਰੋਂ ਮੈਂਬਰ ਕਾਰ ਚੋਂ ਕੱਢੇ ਤੇ ਹਸਪੀਟਲ ਪਹੁੰਚਾਏ ਤੇ ਅੱਜ ਅਸੀਂ ਕਾਰ ਵੀ ਉਸ ਨਾਲੇ ਚੋਂ ਕੱਢ ਲਈ ਹੈ। ਤੇ ਮੈਂ ਆਪਣੇ ਸਾਰੇ ਬਹਾਦਰ ਜਵਾਨਾਂ ਨੂੰ ਇਸ ਚੀਜ਼ ਦੀ ਵਧਾਈ ਦਿੰਦਾ ਜਿਨ੍ਹਾਂ ਨੇ ਚਾਰ ਮੈਂਬਰਾਂ ਦੀ ਜਾਨ ਬਚਾਈ ਤੇ ਉਹਨਾਂ ਨੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ। ਰਾਤ ਨੂੰ ਕਰੀਬ 11 ਤੋਂ 12 ਵਜੇ ਦੇ ਵਿੱਚ ਧੂਰੀ ਵੱਲੋਂ ਚਾਰ ਪਰਿਵਾਰਕ ਮੈਂਬਰ ਕਾਰ ਤੇ ਫੰਕਸ਼ਨ ਅਟੈਂਡ ਕਰਕੇ ਆ ਰਹੇ ਸੀ। ਅਚਾਨਕ ਕਾਰ ਦਾ ਸੰਤੁਲਨ ਵਿਗੜਿਆ ਤੇ ਉਹ ਇੱਕ ਡੂੰਘੇ ਨਾਲੇ ਦੇ ਵਿੱਚ ਕਾਰ ਪਲਟ ਗਈ। ਪਿੱਛੇ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਆ ਰਹੇ ਸੀ। ਉੱਥੋਂ ਕੰਟਰੋਲ ਰੂਮ ਤੋਂ ਫੋਨ ਗਿਆ ਤੇ ਮੌਕੇ ਤੇ 3 ਮਿੰਟ ਦੇ ਵਿੱਚ SSF ਦੀ ਟੀਮ ਤੇ ਜ਼ਿਲ੍ਹਾ ਪੁਲਿਸ ਦੀ PCR ਦੀ ਟੀਮ ਮੌਕੇ ਤੇ ਪਹੁੰਚੀ, ਜਿਹਦੇ ਵਿੱਚ ਜਸਵਿੰਦਰ ਸਿੰਘ ਤੇ ASI Harbans Singh ਮੌਕੇ ਤੇ ਪਹੁੰਚੇ ਤੇ ਬੜੀ ਦਲੇਰੀ ਨਾਲ ਚਾਰੋਂ ਮੈਂਬਰ ਕਾਰ ਚੋਂ ਕੱਢੇ ਤੇ ਹਸਪੀਟਲ ਪਹੁੰਚਾਏ ਤੇ ਅੱਜ ਅਸੀਂ ਕਾਰ ਵੀ ਉਸ ਨਾਲੇ ਚੋਂ ਕੱਢ ਲਈ ਹੈ। ਤੇ ਮੈਂ ਆਪਣੇ ਸਾਰੇ ਬਹਾਦਰ ਜਵਾਨਾਂ ਨੂੰ ਇਸ ਚੀਜ਼ ਦੀ ਵਧਾਈ ਦਿੰਦਾ ਜਿਨ੍ਹਾਂ ਨੇ ਚਾਰ ਮੈਂਬਰਾਂ ਦੀ ਜਾਨ ਬਚਾਈ ਤੇ ਉਹਨਾਂ ਨੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ। ਰਾਤ ਨੂੰ ਕਰੀਬ 11 ਤੋਂ 12 ਵਜੇ ਦੇ ਵਿੱਚ ਧੂਰੀ ਵੱਲੋਂ ਚਾਰ ਪਰਿਵਾਰਕ ਮੈਂਬਰ ਕਾਰ ਤੇ ਫੰਕਸ਼ਨ ਅਟੈਂਡ ਕਰਕੇ ਆ ਰਹੇ ਸੀ। ਅਚਾਨਕ ਕਾਰ ਦਾ ਸੰਤੁਲਨ ਵਿਗੜਿਆ ਤੇ ਉਹ ਇੱਕ ਡੂੰਘੇ ਨਾਲੇ ਦੇ ਵਿੱਚ ਕਾਰ ਪਲਟ ਗਈ। ਪਿੱਛੇ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਆ ਰਹੇ ਸੀ। ਉੱਥੋਂ ਕੰਟਰੋਲ ਰੂਮ ਤੋਂ ਫੋਨ ਗਿਆ ਤੇ ਮੌਕੇ ਤੇ 3 ਮਿੰਟ ਦੇ ਵਿੱਚ SSF ਦੀ ਟੀਮ ਤੇ ਜ਼ਿਲ੍ਹਾ ਪੁਲਿਸ ਦੀ PCR ਦੀ ਟੀਮ ਮੌਕੇ ਤੇ ਪਹੁੰਚੀ, ਜਿਹਦੇ ਵਿੱਚ ਜਸਵਿੰਦਰ ਸਿੰਘ ਤੇ ASI Harbans Singh ਮੌਕੇ ਤੇ ਪਹੁੰਚੇ ਤੇ ਬੜੀ ਦਲੇਰੀ ਨਾਲ ਚਾਰੋਂ ਮੈਂਬਰ ਕਾਰ ਚੋਂ ਕੱਢੇ ਤੇ ਹਸਪੀਟਲ ਪਹੁੰਚਾਏ ਤੇ ਅੱਜ ਅਸੀਂ ਕਾਰ ਵੀ ਉਸ ਨਾਲੇ ਚੋਂ ਕੱਢ ਲਈ ਹੈ। ਤੇ ਮੈਂ ਆਪਣੇ ਸਾਰੇ ਬਹਾਦਰ ਜਵਾਨਾਂ ਨੂੰ ਇਸ ਚੀਜ਼ ਦੀ ਵਧਾਈ ਦਿੰਦਾ ਜਿਨ੍ਹਾਂ ਨੇ ਚਾਰ ਮੈਂਬਰਾਂ ਦੀ ਜਾਨ ਬਚਾਈ ਤੇ ਉਹਨਾਂ ਨੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ। ਰਾਤ ਨੂੰ ਕਰੀਬ 11 ਤੋਂ 12 ਵਜੇ ਦੇ ਵਿੱਚ ਧੂਰੀ ਵੱਲੋਂ ਚਾਰ ਪਰਿਵਾਰਕ ਮੈਂਬਰ ਕਾਰ ਤੇ ਫੰਕਸ਼ਨ ਅਟੈਂਡ ਕਰਕੇ ਆ ਰਹੇ ਸੀ। ਅਚਾਨਕ ਕਾਰ ਦਾ ਸੰਤੁਲਨ ਵਿਗੜਿਆ ਤੇ ਉਹ ਇੱਕ ਡੂੰਘੇ ਨਾਲੇ ਦੇ ਵਿੱਚ ਕਾਰ ਪਲਟ ਗਈ। ਪਿੱਛੇ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਆ ਰਹੇ ਸੀ। ਉੱਥੋਂ ਕੰਟਰੋਲ ਰੂਮ ਤੋਂ ਫੋਨ ਗਿਆ ਤੇ ਮੌਕੇ ਤੇ 3 ਮਿੰਟ ਦੇ ਵਿੱਚ SSF ਦੀ ਟੀਮ ਤੇ ਜ਼ਿਲ੍ਹਾ ਪੁਲਿਸ ਦੀ PCR ਦੀ ਟੀਮ ਮੌਕੇ ਤੇ ਪਹੁੰਚੀ, ਜਿਹਦੇ ਵਿੱਚ ਜਸਵਿੰਦਰ ਸਿੰਘ ਤੇ ASI Harbans Singh ਮੌਕੇ ਤੇ ਪਹੁੰਚੇ ਤੇ ਬੜੀ ਦਲੇਰੀ ਨਾਲ ਚਾਰੋਂ ਮੈਂਬਰ ਕਾਰ ਚੋਂ ਕੱਢੇ ਤੇ ਹਸਪੀਟਲ ਪਹੁੰਚਾਏ ਤੇ ਅੱਜ ਅਸੀਂ ਕਾਰ ਵੀ ਉਸ ਨਾਲੇ ਚੋਂ ਕੱਢ ਲਈ ਹੈ। ਤੇ ਮੈਂ ਆਪਣੇ ਸਾਰੇ ਬਹਾਦਰ ਜਵਾਨਾਂ ਨੂੰ ਇਸ ਚੀਜ਼ ਦੀ ਵਧਾਈ ਦਿੰਦਾ ਜਿਨ੍ਹਾਂ ਨੇ ਚਾਰ ਮੈਂਬਰਾਂ ਦੀ ਜਾਨ ਬਚਾਈ ਤੇ ਉਹਨਾਂ ਨੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ।